ਨਹੀਂ ਬਣਦਾ, ਤੂੰ ਮੇਰਾ ਨਹੀਂ ਬਣਦਾ, ਤੂੰ ਮੇਰਾ ਨਹੀਂ ਬਣਦਾ, ਮੈਂ ਤੇਰਾ ਕਦੋਂ ਕਦਾ ਬਣਿਆ? ਇਹਦੇ ਤੇ ਕੰਮ ਕਰੋ, ਮੈਂ ਤੇਰਾ ਕਦੋਂ ਬਣਿਆ, ਇਹ ਵੇਖੋ। ਮੈਂ ਕਿਹਾ ਸੀ ਮੰਥਲੀ ਦੀਵਾਨ ਤੇ, ਮੈਨੂੰ ਕਿੰਨੇ ਪਿਆਰ ਕਰਦੇ ਨੇ, ਮੈਨੂੰ ਕੌਣ ਪਿਆਰ ਕਰਦਾ, ਮੈਂ ਕਿਹਨੂੰ ਕਿਹਨੂੰ ਕਰਦਾ, ਮੈਂ ਦਿਲੋਂ ਕਿੰਨਾ ਕੁ ਕਰਦਾ, ਇਹ ਵੇਖੋ। ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ, ਮੈਂ ਫਰਜ਼ ਕਿੰਨੇ ਨਿਭਾਉਂਦਾ, ਇਹ ਵੀ ਵੇਖੋ। ਹੱਕਾਂ ਪ੍ਰਤੀ ਅਵੇਅਰ ਨਾ ਹੋਵੋ, ਫਰਜ਼ਾਂ ਪ੍ਰਤੀ ਅਵੇਅਰ ਹੋਵੋ, ਜਾਗੋ, ਇਹਦੇ ਤੇ ਵਰਕ ਕਰੋ। ਮੈਂ ਕੀ ਕਰ ਸਕਦਾ, ਮੈਂ ਕੀ ਕਰਦਾ, ਮੈਂ ਕਿੰਨਾ ਕਰਦਾ, ਇਹਦੇ ਤੇ ਧਿਆਨ ਰੱਖੋ, ਫਿਰ ਆਪੇ ਮਨ ਸ਼ਾਂਤ ਰਹਿੰਦਾ। ਮੈਂ ਫੇਰ ਬੇਨਤੀ ਕਰਦਾ, ਫਲਾਣੇ ਬੰਦੇ ਦਾ ਗੁਰੂ ਸਾਹਿਬ ਤੇ ਬਹੁਤ ਭਰੋਸਾ ਹੈ। ਜੇ ਕੋਈ ਬੰਦਾ ਕਵੇ ਉਹਦਾ ਜੀ ਗੁਰੂ ਨਾਨਕ ਤੇ ਬੜਾ ਭਰੋਸਾ ਹੈ, ਉਹਦਾ ਗੁਰੂ ਗੋਬਿੰਦ ਸਿੰਘ ਤੇ ਬਹੁਤ ਭਰੋਸਾ ਹੈ, ਉਹਦਾ ਗੁਰੂ ਤੇਗ ਬਹਾਦਰ ਸਾਹਿਬ ਤੇ ਬਹੁਤ ਭਰੋਸਾ ਹੈ, ਉਹਦਾ ਫਲਾਣੇ ਮਹਾਂਪੁਰਸ਼ਾਂ ਤੇ ਬੜਾ ਭਰੋਸਾ ਹੈ। ਇਹ ਭਰੋਸਾ ਅਸਲ ਵਿੱਚ ਬੰਦੇ ਦਾ ਆਪਣਾ ਹੁੰਦਾ। ਮੈਨੂੰ ਬਲੀਵ ਹੈ, ਭਰੋਸਾ ਹੈ। ਮੈਂ ਜਦੋਂ ਆਹ ਬੇਨਤੀ ਕਰਦਾ ਮੇਰੀ ਬਿਰਥੀ ਨਹੀਂ ਜਾਂਦੀ। ਮੈਂ ਗੁਰੂ ਨਾਨਕ ਨੂੰ ਕਹਿ ਦਿੰਦਾ ਮੇਰਾ ਕੰਮ ਕਰ ਦਿਓ, ਮੇਰਾ ਕੰਮ ਨਿਕਲ ਜਾਂਦਾ, ਕਰ ਦਿੰਦੇ ਨੇ। ਮੈਂ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ ਮੇਰਾ ਕੰਮ ਕਰ ਦਿਓ, ਮੇਰਾ ਕੰਮ ਹੋ ਜਾਂਦਾ। ਹੁਣ ਤੁਸੀਂ ਦੱਸੋ ਇਹਦੇ ਵਿੱਚ ਮੇਨ ਚੀਜ਼ ਕੀ ਹੈ? ਇਹ ਜਿਹੜੀ ਸਾਰੀ ਗੱਲ ਹੈ, ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਕਹਿੰਦਾ ਮੇਰਾ ਆਹ ਕੰਮ ਕਰ ਦਿਓ, ਹੋ ਜਾਂਦਾ, ਸਦਾ ਹੀ ਹੋ ਜਾਂਦਾ, ਜਦੋਂ ਵੀ ਕਹਿੰਦਾ ਹੋ ਜਾਂਦਾ। ਇਹਦੇ 'ਚ ਮੇਨ ਪੁਆਇੰਟ ਕੀ ਹੈ ਭਲਾ? ਇਹ 'ਚ ਮੇਨ ਪੁਆਇੰਟ ਹੈ ਮੈਂ ਕਹਿੰਦਾ ਮੇਰਾ ਭਰੋਸਾ ਹੈ। ਅੱਛਾ, ਕਿਹਦੇ ਤੇ? ਮੇਰੇ ਆਪਣੇ ਆਪ ਤੇ। ਜਦੋਂ ਮੈਂ ਕਹਿੰਦਾ ਸੁਣ ਲੈਣਗੇ, ਜਦੋਂ ਮੈਂ ਕਹਿੰਦਾ ਮੰਨ ਲੈਣਗੇ। ਇਹ ਜਿਹੜਾ ਭਰੋਸਾ ਅਸਲ 'ਚ ਬੰਦੇ ਦਾ ਰੱਬ ਤੇ ਨਹੀਂ, ਆਪਣੇ ਆਪ ਤੇ ਹੀ ਹੈ। ਵਿਸ਼ਵਾਸ ਉਹਦਾ ਆਪਣੇ ਆਪ ਤੇ। ਬਲੀਵ ਸਟਰੋਂਗ ਕਰੋ, ਭਰੋਸਾ ਸਟਰੋਂਗ ਕਰੋ, ਤੇ ਭਰੋਸਾ ਆਪਣੇ ਆਪ ਤੇ। ਜਾਂ ਫਿਰ ਤੁਸੀਂ ਇਦਾਂ ਵੀ ਕਿਹਾ ਵੀ ਜਿਹੜੇ ਕੰਮ ਨੂੰ ਮੈਂ ਹੱਥ ਪਾ ਲਵਾਂ ਹੋ ਜਾਣਾ, ਜਿਹੜੇ ਕੰਮ 'ਚ ਪੈ ਗਿਆ ਮੈਂ ਕਰ ਲੈਣਾ, ਇਹ ਵੀ ਕਰ ਸਕਦੇ ਹੋ। ਰਿਫਲੈਕਸ਼ਨ ਚਾਹੇ ਉਧਰੋਂ ਘੁੰਮ ਕੇ ਆ ਜਾਏ, ਚਾਹੇ ਸਿੱਧੀ ਆ ਜਾਏ, ਗੱਲ ਤੇ ਸੇਮ ਹੀ ਹੈ। ਹੈ ਤੇ ਤੇਰੀਆਂ ਆਪਣੀਆਂ ਕਿਰਨਾਂ ਹੀ ਨੇ, ਤੇਰੀ ਆਪਣੀ ਰਿਫਲੈਕਸ਼ਨ ਹੀ ਆਉਣੀ ਹੈ ਮੁੜ ਕੇ। ਭਰੋਸਾ ਤਕੜਾ ਕਰੋ ਆਪਣਾ, ਮੈਂ ਬਲੀਵ ਕਰੋ, ਭਰੋਸਾ ਕਰੋ ਵੀ ਮੈਂ ਆਪਣੇ ਆਪ ਤੇ ਭਰੋਸਾ ਕਰੋ। ਜਦੋਂ ਮੈਂ ਕਹਿ ਦਿੱਤਾ ਫਿਰ ਇਦਾਂ ਨਹੀਂ ਹੁੰਦਾ। ਤੇ ਪ੍ਰੈਕਟੀਕਲਟੀ ਦੇ ਵਿੱਚੋਂ ਭਰੋਸਾ ਨਿਕਲਦਾ ਜਾਏਗਾ। ਤੁਸੀਂ ਜਿੰਨਾ ਪਿਆਰ ਕਰਦੇ ਹੋ, ਫਰਜ਼ ਨਿਭਾਉਂਦੇ ਹੋ, ਓਨਾ ਫਿਰ ਬੰਦੇ ਦਾ ਭਰੋਸਾ ਵੱਧਦਾ ਜਾਂਦਾ। ਜਿਹੜੇ ਬੰਦੇ ਨੂੰ ਜਿਹੜੇ ਫਰਜ਼ ਸਹੀ ਨਹੀਂ ਨਿਭਾ ਰਿਹਾ ਹੁੰਦਾ, ਉਹਦਾ ਭਰੋਸਾ ਨਹੀਂ ਬਚਦਾ। ਜਿਵੇਂ ਹੁਣ ਭਰੋਸਾ ਬੰਦਾ ਫਰਜ਼ਾਂ ਕਰਕੇ ਕਰਦਾ ਵੀ ਮੈਂ ਫਰਜ਼ ਵਧੀਆ ਨਿਭਾ ਰਿਹਾ, ਮੇਰਾ ਭਰੋਸਾ ਪੱਕਾ। ਜਿਵੇਂ ਹੁਣ ਮੈਂ ਐਗਜ਼ਾਮਪਲ ਕਿਵੇਂ ਦਿਆਂ ਸਮਝਾ ਸਕਦਾ, ਜਿਵੇਂ ਮੈਂ ਆਹ ਕੰਮ ਵਧੀਆ ਕਰਦਾ, ਗਲਤੀ ਕੋਈ ਕਰਦਾ ਨਹੀਂ, ਮੈਂ ਸਹੀ ਆ ਨਾ ਜਦੋਂ, ਤੇ ਮੇਰੀ ਛੁੱਟੀ ਕਿਵੇਂ ਕਰ ਦੇਣਗੇ? ਠੀਕ ਹੈ, ਮੰਨ ਲਓ ਪਰਮੇਸ਼ਰ ਦਵਾਰ 'ਚ ਕੋਈ ਬੰਦਾ ਰਹਿੰਦਾ, ਇੱਥੇ ਰਹਿ ਰਿਹਾ, ਮੈਂ ਸਹੀ ਆ, ਮੈਂ ਗਲਤੀ ਨਹੀਂ ਕਰਦਾ, ਮੈਂ ਕੰਮ ਪੂਰਾ ਵਧੀਆ ਕਰਦਾ, ਉਦੋਂ ਵੀ ਵੱਧ ਕਰਦਾ, ਮੇਰੇ ਕੰਮ ਤੋਂ ਮੈਂ ਵੱਧ ਵੀ ਕਰਦਾ, ਮੇਰੀ ਛੁੱਟੀ ਕਿਵੇਂ ਹੋ ਜਾਏਗੀ? ਇਹ ਭਰੋਸਾ। ਪਰ ਜਦੋਂ ਬੰਦੇ ਨੂੰ ਹੋਵੇ ਮੈਂ ਨਿਕੰਮਾ, ਮੈਂ ਕੰਮ ਘੱਟ ਕਰਦਾ, ਮੈਂ ਢਿੱਲ ਕਰਦਾ, ਮੈਂ ਪੂਰਾ ਧਿਆਨ ਨਹੀਂ ਦੇ ਰਿਹਾ, ਮੈਂ ਫਲਾਣੇ ਥਾਂ ਤੇ ਐਂ ਬੋਲਤਾ ਸੀ, ਫਲਾਣੇ ਥਾਂ ਤੇ ਮੈਂ ਬੋਲਤਾ ਸੀ, ਗਲਤੀਆਂ ਆ ਗਈਆਂ ਦਿਮਾਗ 'ਚ, ਕੀ ਭਰੋਸਾ ਬਚ ਸਕਦਾ? ਉਹਨੂੰ ਪਤਾ ਕੀ ਪਤਾ ਕਿੱਦਣ ਕੱਢ ਦੇਣ, ਮੇਰੀ ਆਹ ਗਲਤੀ ਦਾ ਪਤਾ ਲੱਗ ਗਿਆ, ਮੇਰੀ ਛੁੱਟੀ ਹੋ ਜਾਣੀ। ਉਹਦਾ ਭਰੋਸਾ ਹੀ ਨਹੀਂ ਬਚਦਾ। ਭਰੋਸਾ ਪ੍ਰੈਕਟੀਕਲਟੀ ਚੋਂ ਨਿਕਲਦਾ। ਵਿਸ਼ਵਾਸ ਹੈ ਨਾ ਜਿਹੜਾ, ਆਤਮ ਵਿਸ਼ਵਾਸ ਤੁਹਾਡਾ ਜਿੰਨਾ ਪ੍ਰੈਕਟੀਕਲ ਹੁੰਦੇ ਜਾਓਗੇ ਉਨਾ ਹੋ ਜਾਣਾ। ਬੰਦਾ ਆਪਣੇ ਆਪ 'ਚ ਸਹੀ ਰਹਿਣਾ ਚਾਹੀਦਾ, ਉਹਨੂੰ ਆਪਣੇ ਆਪ 'ਤੇ ਭਰੋਸਾ ਚਾਹੀਦਾ। ਜਦੋਂ ਮੈਂ ਸਹੀ ਹਾਂ, ਮੈਂ ਗਲਤ ਨਹੀਂ ਕਰਦਾ ਕੁਛ ਚਾਹੀਦਾ, ਉਹਨੂੰ ਆਪਣੇ ਆਪ 'ਤੇ ਭਰੋਸਾ ਚਾਹੀਦਾ। ਜਦੋਂ ਮੈਂ ਸਹੀ ਹਾਂ, ਮੈਂ ਗਲਤ ਨਹੀਂ ਕਰਦਾ ਕੁਛ, ਕੰਮ ਵਿੱਚ ਮੈਂ ਆਪਣਾ ਮਿਹਨਤ ਕਰਾਂ। ਹੁਣ ਕਈਆਂ ਨੂੰ ਭਰੋਸਾ ਹੈ, ਹੁਣ ਮੈਂ ਕਈਆਂ ਨੂੰ ਵੇਖਦਾ ਹੁੰਦਾ ਉਹਨਾਂ ਦਾ ਕੰਮ ਵੀ ਨਹੀਂ ਹੁੰਦਾ, ਉਹ ਫਿਰ ਵੀ ਕਰਦੇ ਨੇ। ਸਾਡੇ ਇੱਥੇ ਆ ਮੁੰਡਾ ਆ ਕੈਮਰਾ ਚਲਾ ਰਿਹਾ, ਵਿਪਨ ਹੈ ਇਹਦਾ ਨਾਂ, ਇਹ ਬਿਹਾਰ ਦਾ ਮੇਰੇ ਖਿਆਲ, ਯੂਪੀ ਕੇ ਬਿਹਾਰ, ਬਿਹਾਰ ਦਾ ਹੈ। ਤੇ ਟੀ ਸੀਰੀਜ਼ ਵਾਲਿਆਂ ਨਾਲ ਆਇਆ ਸੀ ਸਾਡੇ ਕੋਲ, ਕਿੰਨੇ ਸਾਲ ਹੋ ਗਏ, ਪਿਛਲੇ 20 ਸਾਲ ਤੋਂ ਵੀ ਵੱਧ ਹੋ ਗਿਆ ਟਾਈਮ। ਟੀ ਸੀਰੀਜ਼ ਕੰਪਨੀ 'ਚ ਹੁੰਦਾ ਸੀ ਉਹਨਾਂ ਦਾ ਕੈਮਰਾਮੈਨ, ਤੇ ਕੈਮਰਾ ਚਲਾਉਣ ਵਾਲਾ ਬੰਦਾ ਉਹਨਾਂ ਨਾਲ ਆਇਆ ਸੀ, ਟੀ ਸੀਰੀਜ਼ ਵਾਲਿਆਂ ਦਾ ਬੰਦਾ ਸੀ, ਸਾਡੇ ਨਾਲ ਪਿਆਰ ਪੈ ਗਿਆ, ਇੱਥੇ ਰਹਿ ਗਿਆ। ਜਦੋਂ ਜਦੋਂ ਦੀਵਾਨ ਲਾਏ ਇਹਨੇ ਕੈਮਰਾ ਚਲਾਇਆ। ਹੁਣ ਪਿਛਲੇ ਦੀਵਾਨ ਬੰਦ ਹੋ ਗਏ 7-8 ਸਾਲ ਤੋਂ ਮੇਰੇ ਕੋਲ ਆ ਇੱਥੇ, ਕੰਮ ਕੰਪਨੀ ਵਿੱਚ ਕਰ ਰਿਹਾ, ਰਹਿੰਦਾ ਇੱਥੇ ਹੈ। ਕੰਮ ਇਹਦਾ ਸਿਰਫ ਇੰਨਾ ਕੈਮਰਾ ਚਲਾਉਣਾ, ਸਿਰਫ ਕੈਮਰਾ ਚਲਾਵੇ, ਕੰਮ ਤੇ ਇੰਨਾ ਹੀ ਹੈ। ਪਰ ਰਾਤ ਨੂੰ ਲਾਈਵ ਕਰਨਾ ਹੁੰਦਾ, ਬੰਦਿਆਂ ਨੂੰ ਲੱਭ ਲੱਭ ਕੇ ਲਿਆਊਗਾ ਵੀ ਕਰੋ ਜੀ, ਆਓ ਜੀ, ਚਿਮਟੇ ਵਾਲਿਆ ਤੂੰ ਆ ਜਾ, ਢੋਲਕੀ ਵਾਲਿਆ ਆ ਜਾ, ਆਪਾਂ ਲਾਈਵ ਕਰੀਏ, ਆਪਾਂ ਐਂ ਕਰੀਏ, ਆਪਾਂ ਐਂ ਕਰੀਏ। ਜੇ ਕੋਈ ਬੰਦਾ ਰੁੱਸ ਕੇ ਚੱਲ ਜੇ, ਉਹਨੂੰ ਮਨਾਉਣ ਵੀ ਜਾਂਦਾ ਵੀ ਆ ਜਾ ਯਾਰ ਮੁੜ ਕੇ, ਉਹਨੂੰ ਠੀਕ ਕਰਨ ਵੀ ਜਾਂਦਾ। ਇਹ ਤਾਂ ਇਹਦੀ ਡਿਊਟੀ ਹੈ ਨਹੀਂ, ਇਹਦਾ ਕੰਮ ਇਹ ਹੈ ਨਹੀਂ।
ਜੇ ਮੈਂ ਕਿਤੇ ਮੈਨੂੰ ਕੁਝ ਹੋਣ ਲੱਗੇ ਤੇ ਮੈਂ 5 ਬੰਦੇ ਚੁਣਨੇ ਹੋਣ ਨਾ ਪ੍ਰਬੰਧਕ, ਮੈਂ ਇਹਨੂੰ ਇੱਕ ਚੁਣ ਦਿਆਂਗਾ ਵਿੱਚੋਂ। ਜੇ ਮੈਨੂੰ ਕਹਿਣਾ ਪਵੇ 5 ਮੈਂਬਰੀ ਕਮੇਟੀ ਬਣਾ ਦਿਓ, ਪਰਮੇਸ਼ਵਰ ਦੁਆਰ ਸਾਰੇ ਹੀ ਇਹਨਾਂ ਨੂੰ ਦੇ ਦਿਓ, ਮੈਂ ਇਹਦਾ 5ਵਾਂ ਨੰਬਰ ਦੇ ਦਿਆਂਗਾ। ਕਿਉਂ ਭਲਾ? ਡਿਊਟੀ ਵੱਧ ਕੇ ਕਰਨੀ। ਹੁਣ ਕਈ ਮੈਂ ਵੇਖਦਾ ਹੁੰਦਾ ਰਾਤ ਦੀਵਾਨ ਲੱਗਾ, ਸ਼ਨੀਵਾਰ ਦਾ ਦੀਵਾਨ ਲੱਗਦਾ, ਸਾਡੇ ਸਟੇਜ ਤੇ ਹੁੰਦੇ ਆ ਜੇ ਗੁਰੂ ਗ੍ਰੰਥ ਸਾਹਿਬ, ਕਈ ਬੰਦੇ ਨਿਕਲ ਵੀ ਜਾਂਦੇ ਨੇ ਮੋਟਰਸਾਈਕਲ ਲੈ ਕੇ, ਕੱਲਾ ਕੱਲਾ ਬੰਦਾ ਕਿੰਨੇ ਵਜੇ ਆਇਆ, ਕਿੰਨੇ ਵਜੇ ਗਿਆ, ਕਿੰਨਾ ਉਹਨੇ ਕੰਮ ਕੀਤਾ, ਕੱਲੇ ਕੱਲੇ ਬੰਦੇ ਦਾ ਧਿਆਨ ਹੁੰਦਾ। ਇੱਕ ਬੰਦਾ ਪਤਾ ਇੱਥੇ ਬੈਠਾ ਸੋਚਦਾ ਸੰਗਤ ਆਈ ਹੈ, ਆਪਣੀ ਸੰਗਤ ਆਈ ਹੈ, ਆਪਣੇ ਕੋਲ ਆਏ ਨੇ, ਕਮਰਾ ਮਿਲ ਗਿਆ ਹੋਣਾ, ਕੋਈ ਬਾਹਰ ਤੇ ਨਹੀਂ, ਕਹਿ ਕੇ ਵੇਖ ਲਈਏ, ਕੋਈ ਲੰਗਰ ਦੇ ਵਿੱਚ ਹੀ ਬਿਸਤਰਾ ਦੇ ਦਈਏ, ਪੱਖਾ ਲਾ ਦਈਏ, ਪੱਖਾ ਚਲਾ ਦਈਏ ਤਾਂ ਸੌਖੇ ਹੋ ਜਾਣ। ਇੱਕ ਬੰਦੇ ਨੂੰ ਫਿਕਰ, ਅਗਲਾ ਮੇਰੀ ਡਿਊਟੀ ਨਹੀਂ, ਮੈਂ ਕਿਉਂ ਕਰਾਂ, ਮੇਰੀ ਇਹ ਡਿਊਟੀ ਨਹੀਂ, ਮੈਂ ਕਿਉਂ ਕਰਾਂ, ਮੇਰਾ ਇਹ ਕੰਮ ਨਹੀਂ, ਮੈਂ ਕਿਉਂ ਕਰਾਂ, ਮੇਰਾ ਇੰਨਾ ਕੁ ਕੰਮ ਹੈ, ਮੈਂ ਕਰਤਾ, ਗੱਲ ਖਤਮ ਹੈ ਬਸ। ਜਦੋਂ ਮਾਈਂਡ ਇਦਾਂ ਸੋਚਦਾ ਫਿਰ ਉਹਦਾ ਰਿਜ਼ਲਟ ਵੀ ਉਵੇਂ ਦਾ ਹੁੰਦਾ। ਟ੍ਰੇਨਡ ਗਲਤ ਹੋ ਰਿਹਾ ਬ੍ਰੇਨ। ਮੈਂ ਇਦਾਂ ਕਰਾਂ, ਵੇਖੋ ਹੁਣ 2 ਘੰਟੇ ਹੋ ਚੱਲੇ ਆ, ਮੈਂ 12:30 ਤੋਂ, ਮੈਂ ਤੇ 12:30 ਤੋਂ 1:30 ਹੀ ਲਾਉਣਾ, ਮਗਰੋਂ ਲਓ ਗੱਲ ਕਹਿਤੀ ਜਿਹੜੀ ਕਹਿਣੀ, ਭੱਜੋ। ਕਿਉਂ ਬਈ? ਤੁਸੀਂ ਸੁਣ ਰਹੇ ਹੋ, ਮੈਂ ਪਿਆਰ ਨਾਲ ਸੁਣਾ ਰਿਹਾ। ਮੈਂ ਤੇ ਜ਼ੋਰ ਲਾ ਦੇਣਾ ਕੈਂਪ ਦੇ ਵਿੱਚ, ਮੈਂ ਕਹਿੰਦਾ ਮੈਂ 11 ਦਿਨ ਚੱਜ ਤਰ੍ਹਾਂ ਸੌਂ ਕੇ ਨਹੀਂ ਵੇਖਦਾ, ਮੈਂ ਇੰਨਾ ਥੱਕ ਜਾਂਦਾ, ਮੈਨੂੰ 15 ਦਿਨ ਰੈਸਟ ਚਾਹੀਦੀ ਹੋਵੇ ਕੈਂਪ ਕਰਕੇ, ਪਰ ਮੈਂ ਕਰਦਾ, ਨਾਲੇ ਕੋਈ ਫੀਸ ਨਹੀਂ, ਫ੍ਰੀ ਕਰਾਉਂਦੇ। ਮੈਨੂੰ ਖੁਸ਼ੀ ਮਿਲਦੀ ਹੈ, ਕਿਸੇ ਲਈ ਕਰ ਰਹੇ ਹਾਂ ਤੇ ਚੰਗਾ ਲੱਗਦਾ, ਖੁਸ਼ੀ ਮਿਲਦੀ ਹੈ ਆਪਣੇ ਆਪ ਨੂੰ, ਮੈਨੂੰ ਚੰਗਾ ਲੱਗਦਾ, ਬਸ ਮੈਂ ਕਰ ਰਿਹਾ, ਮੈਨੂੰ ਚੰਗਾ ਲੱਗ ਰਿਹਾ, ਲੰਗਰ ਚੱਲ ਰਿਹਾ, ਮੈਨੂੰ ਚੰਗਾ ਲੱਗ ਰਿਹਾ, ਮੈਂ ਦੀਵਾਨ ਲਾ ਰਿਹਾ, ਮੈਂ ਤੁਹਾਨੂੰ ਕਈ ਗੱਲਾਂ ਕਹਿਤੀਆਂ, ਕੀ ਪਤਾ ਕਿਸੇ ਦੇ ਪੱਲੇ ਹੀ ਪੈ ਜੇ। ਕੋਈ ਲੱਤਾਂ ਦੁਖਦੀਆਂ ਨੇ, 2 4 20 ਦੀਆਂ ਦੁਖਦੀਆਂ ਵੀ ਹੋਣੀਆਂ ਨੇ ਵਿੱਚ ਵੀ ਯਾਰ ਭੋਗ ਪੈ ਜੇ ਪੈ ਜੇ, ਪਰ ਕਈ ਕਹਿੰਦੇ ਹੋਣਗੇ ਚੱਲ ਹੋਰ ਲੱਗ ਜਾਣ 15 ਮਿੰਟ, ਚੰਗਾ ਹੀ ਹੈ। ਕਈ ਏਦਾਂ ਸੋਚਦੇ ਨੇ। ਮੈਂ ਫਾਹਾ ਨਹੀਂ ਵੱਢ ਸਕਦਾ, ਆਪਣੀ ਡਿਊਟੀ ਹੀ ਕਰਾਂ ਫਿਰ ਤੇ ਮੈਨੂੰ ਇੰਨਾ ਹੀ ਕੰਮ ਹੋਵੇ। ਆਪਣੀ ਡਿਊਟੀ ਕਿਉਂ? ਮੈਂ ਕੈਂਪ ਮੇਰੀ ਕੋਈ ਡਿਊਟੀ ਥੋੜ੍ਹਾ ਸੀ, ਮੈਂ ਤੇ ਦੀਵਾਨ ਲਾਈ ਜਾਂਦਾ, ਬਸ ਗੱਲ ਖਤਮ। ਆਪਣੇ ਲਈ ਕਰੋ ਜਿੰਨਾ ਕਰਨਾ ਹੈ, ਇਕੱਲੇ ਬੈਠੋ, ਟਾਈਮ ਲਾਓ, 11-11 ਦਿਨ ਆਪਣੇ ਕੈਂਪ ਲਾਓ, ਕਿਸੇ ਲਈ ਕਿਉਂ ਕਰਨਾ? ਪਰ ਨਹੀਂ, ਕੈਂਪ ਕਰਨਾ, ਮਾਈਂਡ ਤੇ ਕੰਮ ਕਰਨਾ, ਇਹ ਕੋਈ ਮੇਰਾ ਵਿਸ਼ਾ ਨਹੀਂ। ਸਾਈਕੋਲੋਜਿਸਟਾਂ ਨਾਲ ਅਗਲਾ ਗੱਲ ਕਰੇ, ਭਰੇ ਉੱਥੇ ਇੱਕ ਇੱਕ ਸੈਸ਼ਨ ਦੇ 10-10 ਹਜ਼ਾਰ ਰੁਪਈਆ ਭਰੇ, 10 ਸੈਸ਼ਨ ਲਵੇ, ਲੱਖ ਰੁਪਈਆ ਲੱਗੇ, ਅਗਲੇ ਨੂੰ ਪਤਾ ਲੱਗੇ ਵੀ ਦਿਮਾਗ ਸੈੱਟ ਕਿਵੇਂ ਕਰੀਦਾ, ਮਾਈਂਡ ਸੈੱਟ ਕਿਵੇਂ ਕਰੀਦਾ ਆਪਣਾ, ਦਿਮਾਗ ਨੂੰ, ਬੰਦੇ ਨੂੰ ਬੰਦਾ ਕਿਵੇਂ ਬਣਾਈਦਾ। ਅਗਲੇ ਦਾ ਲੱਖ ਰੁਪਈਆ ਲੱਗੇ, ਪਤਾ ਤੇ ਲੱਗੇ, ਮੈਂ ਫਰੀ ਕਰਾ ਦਿੰਦਾ।
ਉਹ ਮੈਨੂੰ ਚਾਅ ਚੜ੍ਹਦਾ, ਖੁਸ਼ੀ ਮਿਲਦੀ ਹੈ। ਮੇਰਾ ਕੰਮ ਨਹੀਂ, ਮੈਂ ਫੇਰ ਵੀ ਕਰਨਾ। ਤੇ ਤੁਹਾਨੂੰ ਉਦਣ ਗੱਲ ਜ਼ਿੰਦਗੀ ਸਮਝ ਆਉਣੀ ਹੈ ਵੀ ਆਹ ਮੇਰੀ ਡਿਊਟੀ ਨਹੀਂ, ਮੈਂ ਫਿਰ ਵੀ ਫਿਕਰ ਕਰ ਰਿਹਾ। ਅੱਜ ਮਹੀਨੇ ਵਾਲਾ ਦੀਵਾਨ ਹੈ, ਅੱਜ ਇੰਨੇ ਲੋਕ ਆਏ ਨੇ, ਅੱਜ ਸਾਰੀ ਰਾਤ ਜਾਗ ਕੇ ਪਹਿਰਾ ਦਈਏ, ਆਲੇ ਦੁਆਲੇ ਵੇਖੀਏ ਕਿਵੇਂ ਚੱਲ ਰਿਹਾ, ਸਾਰਾ ਠੀਕ ਹੈ, ਕੋਈ ਸੌਂ ਗਿਆ, ਬਿਸਤਰਾ ਮਿਲ ਗਿਆ, ਕਮਰਾ ਮਿਲ ਗਿਆ, ਨਹੀਂ ਮਿਲਿਆ ਚਲੋ ਅਗਲੇ ਨੂੰ ਬੁਲਾ ਕੇ ਹੀ ਪੁੱਛ ਲਾਂਗੇ, ਠੀਕ ਹੈ ਤੂੰ ਭਾਈ, ਸੌਖਾ ਹੈ, ਕੋਈ ਔਖਾ ਤੇ ਨਹੀਂ, ਸਾਡਾ ਘਰ ਹੈ, ਇਹ ਸਾਡਾ ਹੈ। ਇਹ ਹੋ ਗਿਆ ਭਰੋਸਾ। ਉਹ ਬੰਦੇ ਦਾ ਭਰੋਸਾ, ਉਹਨੂੰ ਪਤਾ ਵੀ ਮੈਂ ਕੰਮ ਇੰਨਾ ਵਧੀਆ ਕੀਤਾ ਹੈ, ਮੇਰੇ ਨਾਲ ਮਾੜੀ ਕਿਵੇਂ ਹੋ ਜੂ, ਮੈਂ ਆਪਣੀ ਡਿਊਟੀ ਸਹੀ ਕੀਤੀ, ਮੈਂ ਐਕਸਟਰਾ ਕਰਦਾ ਹਮੇਸ਼ਾ, ਮੈਂ ਜ਼ਿਆਦਾ ਸੋਚਦਾ, ਮੈਂ ਵੱਧ ਕੇ ਸੋਚਦਾ, ਐਂ ਕਿਵੇਂ ਹੋ ਸਕਦਾ? ਮੈਨੂੰ ਭਰੋਸਾ ਹੀ ਹੈ, ਜਥੇਦਾਰ ਕਹਿ ਦੇਣ ਦੀਵਾਨ ਨਹੀਂ ਲੱਗਣੇ, ਐ ਨਹੀਂ ਲੱਗਣਾ, ਮੈਂ ਕਦੇ ਨਹੀਂ ਸੋਚਿਆ ਵੀ ਅਸੀਂ ਭੁੱਖੇ ਮਰ ਜਾਵਾਂਗੇ। ਸਾਨੂੰ ਭਰੋਸਾ ਹੈ, ਅਸੀਂ ਨਹੀਂ ਪਿਆਰ ਕੀਤਾ ਸੰਗਤ ਨੂੰ, ਅਸੀਂ ਬੀਜ ਨਹੀਂ ਬੀਜਿਆ, ਮੈਂ ਕੇਅਰ ਨਹੀਂ ਕਰਦਾ, ਮੈਨੂੰ ਪਤਾ ਐ ਕਿਵੇਂ ਜਥੇਦਾਰਾਂ ਦੇ ਕਹਿਣ ਨਾਲ ਪਰਮੇਸ਼ਰ ਦੁਆਰ ਬੰਦ ਕਿਵੇਂ ਹੋ ਸਕਦਾ? ਨਾ ਹੋਇਆ ਨਾ ਹੋਏਗਾ, ਹੋ ਸਕਦਾ ਹੀ ਨਹੀਂ। ਭਰੋਸਾ ਹੈ, ਆਪਣੇ ਆਪ ਤੇ ਭਰੋਸਾ, ਪਿਆਰ ਕੀਤਾ, ਸੰਗਤ ਨੂੰ ਮਿਲਿਆ, ਸੰਗਤ ਲਈ ਕਰਦੇ ਰਹੇ ਹਾਂ, ਸੰਗਤ ਨੇ ਨਹੀਂ ਕਰਨਾ। ਭਰੋਸਾ ਰੱਖਿਆ ਕਰੋ, ਪਿਆਰ ਪੈਦਾ ਕਰੋ ਅੰਦਰ, ਜ਼ਿੰਮੇਵਾਰੀਆਂ ਵੱਧ ਕੇ ਨਿਭਾਉਣੀਆਂ। ਜ਼ਿੰਮੇਵਾਰੀਆਂ ਕਦੇ ਦਿੱਤੀਆਂ ਨਹੀਂ ਜਾਂਦੀਆਂ, ਸਿਰ ਅੱਗੇ ਕਰਕੇ ਜ਼ਿੰਮੇਵਾਰੀਆਂ ਲਈਦੀਆਂ ਹੁੰਦੀਆਂ। ਫਰਜ਼ ਜ਼ਿਆਦਾ ਨਿਭਾਈਦੇ ਆ, ਜ਼ਿਆਦਾ ਕੰਮ ਕਰਕੇ ਜ਼ਿੰਮੇਵਾਰੀ ਲਈਦੀ ਵੀ ਯਾਰ ਬੰਦਾ ਕੰਮ ਜ਼ਿਆਦਾ। ਹੁਣ ਇੱਕ ਗੱਲ ਸੁਣੋ ਧਿਆਨ ਨਾਲ, ਇੱਕ ਬੰਦੇ ਦਾ ਕੰਮ ਤੇ ਹੈ ਨਹੀਂ ਪਰ ਉਹ ਕਰ ਰਿਹਾ, ਉਹ ਕਰੀ ਜਾਂਦਾ ਕਰੀ ਜਾਂਦਾ, ਮਹੀਨਾ 2 ਮਹੀਨੇ, ਆਪਾਂ ਕਹਿੰਦੇ ਯਾਰ ਤੂੰ ਕਰੀ ਜਾਂਦਾ, ਚੱਲ ਤੂੰ ਹੀ ਲੈ ਲੈ, ਤੂੰ ਹੀ ਕਰਿਆ ਕਰ ਇਹ ਕੰਮ। ਉਹਨੇ ਆਪੇ ਜ਼ਿੰਮੇਵਾਰੀ ਵਧਾ ਲਈ। ਜ਼ਿੰਮੇਵਾਰੀਆਂ ਨਿਭਾ ਨਿਭਾ ਕੇ, ਫਰਜ਼ ਨਿਭਾ ਨਿਭਾ ਕੇ ਜ਼ਿੰਮੇਵਾਰੀਆਂ ਲਈਦੀਆਂ, ਹੱਕ ਲਈਦੇ ਆ, ਆਪੇ ਮਿਲ ਜਾਂਦਾ ਹੱਕ। ਜਦੋਂ ਬੰਦਾ ਫਰਜ਼ ਵਧੀਆ ਨਿਭਾਉਂਦਾ, ਉਹਨੂੰ ਆਪੇ ਹੱਕ ਮਿਲ ਜਾਂਦਾ। ਜ਼ਿੰਮੇਵਾਰੀਆਂ ਨਾਲ ਨਿਭਾਈਦਾ। ਸਾਡੀ ਸੋਚ ਦੇ ਵਿੱਚ ਇਹ ਚੀਜ਼ ਵਾੜ ਦਿੱਤੀ ਗਈ ਹੈ, ਧੱਕਾ ਹੋ ਰਿਹਾ, ਗਲਤ ਹੋ ਰਿਹਾ, ਬਸ ਉਹ ਚੀਜ਼ ਦਿਮਾਗ 'ਚ ਐਸੀ ਫਿੱਟ ਹੋ ਜਾਂਦੀ, ਸਾਰੀ ਜ਼ਿੰਦਗੀ ਨਹੀਂ ਨਿਕਲਦੀ। ਉਹ ਨੈਗੇਟਿਵਿਟੀ ਭਰ ਦਿੰਦੀ ਹੈ, ਤਰੱਕੀ ਨਹੀਂ ਫਿਰ ਸਾਡੀ ਹੋ ਸਕਦੀ। ਤਰੱਕੀ ਕਰਨਾ ਚਾਹੁੰਦੇ ਹੋ, ਪਿਆਰ ਕਰਨਾ ਸ਼ੁਰੂ ਕਰੋ, ਐਕਸਟਰਾ ਕਰਨਾ ਸ਼ੁਰੂ ਕਰੋ, ਭਰੋਸਾ ਕਰਨਾ ਸ਼ੁਰੂ ਕਰੋ।